ਸਤਿ ਸ਼੍ਰੀ ਅਕਾਲ ਜੀ, Channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਪੀਅਰੇ ਪੋਇਲੀਵਰ ਅਮਰੀਕਾ ਨਾਲ ਵਪਾਰਕ ਗੱਲਬਾਤ ਲਈ ਕੈਨੇਡਾ ਦੇ ਪਹੁੰਚ ਤੇ ਸਵਾਲ ਉਠਾ ਰਹੇ ਨੇ। ਸੋ ਉਹਨਾਂ ਦਾ ਮੰਨਣਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੁਆਰਾ ਨਿਰਧਾਰਤ ਸਮਾਂ ਸੀਮਾ ਕੈਨੇਡਾ ਦੀ ਸਥਿਤੀ ਨੂੰ ਕਮਜ਼ੋਰ ਕਰਦੀ ਹੈ। ਸੋ ਪੋਇਲੀਵਰ ਨੇ ਸੁਝਾਅ ਦਿੱਤਾ ਹੈ ਕਿ ਡਿਜੀਟਲ ਸੇਵਾਵਾਂ ਟੈਕਸ ਨੂੰ ਲੀਵਰੇਜ ਵਜੋਂ ਵਰਤਿਆ ਜਾ ਸਕਦਾ ਸੀ, ਪਰ ਕੈਨੇਡਾ ਦੀ ਸਪਲਾਈ ਪ੍ਰਬੰਧਨ ਪ੍ਰਣਾਲੀ ਦਾ ਵੀ ਬਚਾਅ ਕਰਦੇ ਹਾਂ ਅਤੇ ਨਾਲ ਹੀ ਗੱਲਬਾਤ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਦੀ ਵੀ ਮੰਗ ਕਰਦੇ ਹਾਂ।
ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਏਵਰ, ਜੋ ਇਸ ਸਮੇਂ ਸੰਸਦ ਵਿੱਚ ਸੀਟ ਮੁੜ ਪ੍ਰਾਪਤ ਕਰਨ ਲਈ ਕੰਮ ਕਰ ਰਹੇ ਨੇ, ਚੇਤਾਵਨੀ ਦੇ ਰਹੇ ਨੇ ਕਿ ਕੈਨੇਡਾ ਦੇ ਅਮਰੀਕੀ ਵਪਾਰ ਸਮਝੌਤੇ ਲਈ ਸਮਾਂ ਸੀਮਾ ਨਿਰਧਾਰਤ ਕਰਨ ਦੇ ਫੈਸਲੇ ਨਾਲ ਗੱਲਬਾਤ ਦੀ ਸ਼ਕਤੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਸੌਂਪ ਦਿੱਤੀ ਗਈ ਹੈ। ਪੋਇਲੀਵਰ ਦੀਆਂ ਟਿੱਪਣੀਆਂ ਉਸ ਸਮੇਂ ਆਈਆਂ ਜਦੋਂ ਉਹ ਆਪਣੀ ਓਟਾਵਾ ਰਾਈਡਿੰਗ ਹਾਰਨ ਤੋਂ ਬਾਅਦ ਰਾਜਨੀਤਿਕ ਵਾਪਸੀ ਕਰ ਰਿਹਾ ਹੈ। ਉਪ ਚੋਣ ਦੀ ਤਿਆਰੀ ਕਰਦੇ ਹੋਏ ਉਸਨੇ ਵਾਸ਼ਿੰਗਟਨ ਨਾਲ ਸੰਵੇਦਨਸ਼ੀਲ ਵਪਾਰਕ ਗੱਲਬਾਤ ਦੇ ਸਰਕਾਰ ਦੇ ਪ੍ਰਬੰਧਨ ਦੀ ਆਲੋਚਨਾ ਕਰਨ ਵਿੱਚ ਇੱਕ ਉੱਚ ਪ੍ਰੋਫਾਈਲ ਭੂਮਿਕਾ ਨਿਭਾਈ ਹੈ। ਇਹ ਜ਼ਰੂਰੀ ਕਦਮ ਟਰੰਪ ਵੱਲੋਂ ਇੱਕ ਅਗਸਤ ਤੋਂ ਸਾਰੇ ਕੈਨੇਡੀਅਨ ਸਮਾਨ ਤੇ ਪੈਂਤੀ ਪ੍ਰਤੀਸ਼ਤ ਟੈਰਿਫ ਲਗਾਉਣ ਦੀ ਧਮਕੀ ਤੋਂ ਪੈਦਾ ਹੋਇਆ। ਜਦੋਂ ਤੱਕ ਕੋਈ ਨਵਾਂ ਸਮਝੌਤਾ ਨਹੀਂ ਹੁੰਦਾ, ਟਰੰਪ ਨੇ ਬਿਨਾਂ ਕਿਸੇ ਠੋਸ ਸਬੂਤ ਦੇ ਦਾਅਵਾ ਕੀਤਾ ਕਿ ਫੈਂਟਾਨਿਲ ਕੈਨੇਡਾ ਤੋਂ ਅਮਰੀਕਾ ਵਿੱਚ ਦਾਖਲ ਹੋ ਰਿਹਾ ਹੈ ਅਤੇ ਡੇਅਰੀ ਲਈ ਕੈਨੇਡਾ ਦੀ ਸਪਲਾਈ ਪ੍ਰਬੰਧਨ ਪ੍ਰਣਾਲੀ ਬਾਰੇ ਵੀ ਚਿੰਤਾਵਾਂ ਜ਼ਾਹਿਰ ਕੀਤੀਆਂ ਨੇ। ਇੱਕ ਅਮਰੀਕੀ ਅਧਿਕਾਰੀ ਦੇ ਅਨੁਸਾਰ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਯਾਨੀ ਸੀ ਯੂ ਐਸ ਐਮ ਏ ਦੀ ਪਾਲਣਾ ਕਰਨ ਵਾਲੀਆਂ ਵਸਤੂਆਂ ਨੂੰ ਟੈਰਿਫ ਤੋਂ ਛੋਟ ਦਿੱਤੀ ਜਾਵੇਗੀ, ਪਰ ਕਿਸੇ ਵੀ ਅੰਤਿਮ ਫੈਸਲੇ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਕੰਜ਼ਰਵੇਟਿਵ ਐਮਪੀ ਐਡਮ ਚੈਂਬਰਜ਼ ਨੇ ਅੰਤਰਰਾਸ਼ਟਰੀ ਵਪਾਰ ਤੇ ਸਥਾਈ ਕਮੇਟੀ ਨੂੰ ਵਾਪਸ ਬੁਲਾਉਣ ਦੀ ਮੰਗ ਕੀਤੀ ਹੈ। ਪੋਇਲੀਵਰ ਨੇ ਉਸ ਸੱਦੇ ਨੂੰ ਦੁਹਰਾਇਆ, ਕਿਹਾ ਕਿ ਕੈਨੇਡੀਅਨਾਂ ਨੂੰ ਸਰਕਾਰ ਗੱਲਬਾਤ ਨੂੰ ਕਿਵੇਂ ਸੰਭਾਲ ਰਹੀ ਹੈ, ਇਸ ਬਾਰੇ ਪਾਰਦਰਸ਼ਤਾ ਦੀ ਲੋੜ ਹੈ। ਉਸਨੇ ਲਿਬਰਲ ਸਰਕਾਰ ਦੇ ਡਿਜੀਟਲ ਸੇਵਾਵਾਂ ਟੈਕਸ ਦੀ ਵੀ ਆਲੋਚਨਾ ਕੀਤੀ, ਜਿਸ ਨੇ ਅਮਰੀਕੀ ਤਕਨੀਕੀ ਦਿੱਗਜਾਂ ਨੂੰ ਨਿਸ਼ਾਨਾ ਬਣਾਇਆ। ਟਰੰਪ ਨੇ ਟੈਕਸ ਤੇ ਗੱਲਬਾਤ ਰੋਕ ਦਿੱਤੀ ਸੀ, ਪਰ ਕਾਰਨੀ ਦੇ ਇਸ ਨੂੰ ਛੱਡਣ ਲਈ ਸਹਿਮਤ ਹੋਣ ਤੋਂ ਬਾਅਦ ਗੱਲਬਾਤ ਤੇ ਵਾਪਸ ਆ ਗਏ, ਇੱਕ ਅਜਿਹਾ ਕਦਮ ਜਿਸ ਨੂੰ ਵਾਈਟ ਹਾਊਸ ਨੇ ਕੈਨੇਡਾ ਨੂੰ ਖੁੱਭਦਾ ਦੱਸਿਆ।
ਇੱਕ ਅਗਸਤ ਵੱਲ ਘੜੀ ਟਿਕਾਉਂਦੇ ਹੋਏ ਕਾਰਨੀ ਨੇ ਕੈਨੇਡੀਅਨਸ ਹਿੱਤਾਂ ਦੀ ਰੱਖਿਆ ਕਰਨ ਦੀ ਸਹੁੰ ਖਾਧੀ ਹੈ। ਇਸ ਦੌਰਾਨ ਪੋਇਲੀਵਰ ਇਸ ਪਲ ਦੀ ਵਰਤੋਂ ਆਪਣੀ ਲੀਡਰਸ਼ਿਪ ਅਤੇ ਸੰਭਵ ਤੌਰ ਤੇ ਸੰਸਦ ਵਿੱਚ ਆਪਣੀ ਵਾਪਸੀ ਨੂੰ ਦੁਬਾਰਾ ਪੇਸ਼ ਕਰਨ ਲਈ ਕਰ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।